ਈਟੀਟੀ ਕਾਡਰ ਦੀਆਂ ਤੇਈ ਚੌਂਹਠ ਤੇ ਉਨਾਹਠ ਚੁਰਾਨਵੇਂ ਅਸਾਮੀਆਂ ਅਧੀਨ ਸਿਲੈਕਟਡ ਹੋਏ ਉਮੀਦਵਾਰ ਸਾਹਿਬਾਨ, ਇੱਕ ਕੱਲ੍ਹ ਲੈਟਰ ਘੁੰਮ ਰਿਹਾ। ਮੇਰੇ ਖਿਆਲ ਜਿਹੜਾ ਇੰਨੇ ਕੁ ਵਾਰੀ ਤੁਹਾਨੂੰ ਤੁਹਾਡੇ ਕੋਲੇ ਪਹੁੰਚਿਆ ਹੋਊ ਕਿ ਤੁਹਾਨੂੰ ਯਾਦ ਹੀ ਹੋ ਗਿਆ ਹੋਵੇਗਾ, ਇਸ ਕਰਕੇ ਮੈਂ ਉਹਨੂੰ ਪੜ੍ਹ ਕੇ ਨਹੀਂ ਸੁਣਾਵਾਂਗਾ। ਇਹ ਈਟੀਟੀ ਕਾਡਰ ਦੀਆਂ ਜਿਹੜੀਆਂ ਤੇਈ ਚੌਂਹਠ ਤੇ ਉਨਾਹਠ ਚੁਰਾਨਵੇਂ ਅਸਾਮੀਆਂ ਅਧੀਨ ਨਿਯੁਕਤੀ ਪੱਤਰ ਦੇਣ ਸੰਬੰਧੀ ਸਹਾਇਕ ਡਾਇਰੈਕਟਰ ਅਮਲਾ ਟੂ ਵੱਲੋਂ ਇਹ ਲੈਟਰ ਜਿਹੜੇ ਸਮੂਹ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਪੰਜਾਬ ਨੂੰ ਭੇਜਿਆ ਗਿਆ। ਤੇ ਪਹਿਲੀ ਨਜ਼ਰੇ ਇਹ ਫੇਕ ਲੱਗਦਾ ਸੀ, ਕਿਉਂਕਿ ਉਹਦੇ ਕਾਰਨ ਹੈ, ਇੱਕ ਤਾਂ ਇਹਦੇ ਵਿੱਚ ਜਿਹੜੀ ਵਿੱਚ ਡੇਟ ਪਈ ਹੋਈ ਹੈ ਪੰਦਰਾਂ ਤਿੰਨ ਦੋ ਹਜ਼ਾਰ ਚੌਵੀ ਹੈ, ਤੇ ਦੂਸਰੀ ਜਿਹੜੀ ਇਹਦੇ ਉੱਪਰ ਐਸ ਐਸ ਏ ਨਗਰ, ਉਸ ਤੋਂ ਬਾਅਦ ਮਿਤੀ ਲਿਖਿਆ ਹੋਇਆ ਹੈ, ਉਸ ਤੋਂ ਬਾਅਦ ਤੇਰਾਂ ਤਿੰਨ ਦੋ ਹਜ਼ਾਰ ਪੱਚੀ ਹੈ, ਤੇ ਇਹਦਾ ਫਾਰਮੈਟ ਬਿਲਕੁਲ ਵੱਖਰਾ ਹੈ, ਬਹੁਤ ਬਰੀਕ ਜਿਹਾ ਹੈ। ਇਸ ਕਰਕੇ ਦੂਜੀ ਗੱਲ ਇਹਦਾ ਕੋਈ ਸਪਸ਼ਟੀਕਰਨ ਨਹੀਂ ਆਇਆ ਵੀ ਇਹ ਜਦੋਂ ਗੱਲ ਚੱਲ ਰਹੀ ਹੈ ਵੀ ਇਹ ਫੇਕ ਹੈ ਜਾਂ ਇਹ ਅਸਲੀ ਹੈ। ਪਰ ਫਿਰ ਉਸ ਤੋਂ ਬਾਅਦ ਹੋਇਆ ਕਿ ਵੀ ਮੈਂ ਆਪਣੇ ਸੋਰਸਸ ਦੇ ਹਿਸਾਬ ਨਾਲ ਡੀਓ ਆਫਿਸ ਤੋਂ ਪਤਾ ਕੀਤਾ, ਉੱਥੇ ਕੋਈ ਸੱਜਣ ਬੇਲੀ ਸੀਗਾ ਨਹੀਂ, ਤਾਂ ਉੱਥੋਂ ਪੁਸ਼ਟੀ ਹੋਈ ਹੈ ਵੀ ਇਹ ਲੈਟਰ ਜਿਹੜਾ ਡੀਓ ਦਫ਼ਤਰ ਨੂੰ ਆਇਆ ਹੋਇਆ। ਤੇ ਚਲੋ, ਕਿਉਂਕਿ ਜੇ ਤਾਂ ਉਮੀਦਵਾਰਾਂ ਲਈ ਹੁੰਦਾ ਫਿਰ ਤਾਂ ਉਹਦਾ ਕੋਈ ਸਪਸ਼ਟੀਕਰਨ ਦਿੱਤਾ ਜਾਂਦਾ, ਉਹਦੀ ਕੋਈ ਡੇਟ ਤਬਦੀਲ ਹੋਈ ਹੈ ਉਹਦੇ ਵਿੱਚ ਜਾਂ ਗਲਤੀ ਨਾਲ ਲਿਖੀ ਗਈ ਹੈ। ਇਸ ਦਾ ਦਫ਼ਤਰ ਨੂੰ ਹੈ ਤੇ ਉਹਨਾਂ ਨੂੰ ਕਨਵੇ ਕਰ ਦਿੱਤਾ ਗਿਆ ਵੀ ਜਦੋਂ ਬੁਲਾਇਆ ਗਿਆ ਉਹਨਾਂ ਨੂੰ, ਇਸ ਕਰਕੇ ਹੁਣ ਇਹਦੀ ਭਰੋਸੇਯੋਗਤਾ ਬਣ ਗਈ ਹੈ ਵੀ ਇਹ ਲੈਟਰ ਸਹੀ ਹੈ। ਤੇ ਉਹ ਜਾ ਰਹੇ ਨੇ ਕੱਲ੍ਹ ਨੂੰ, ਜਿਹੜੇ ਮੁੱਖ ਵੱਖਰੇ ਜ਼ਿਲ੍ਹਾ ਸਿੱਖਿਆ ਅਫਸਰ ਦੇ ਵਿੱਚੋਂ ਖਾਸ ਤੌਰ ਦੇ ਉੱਤੇ ਉਹਨਾਂ ਦੇ ਸੁਪਰਡੈਂਟ ਨੇ ਤੇ ਜਾਂ ਹੋਰ ਵੀ ਜਿਹੜੇ ਅਧਿਕਾਰੀ ਨੇ ਜਾਣਾ, ਉਹ ਜਾ ਕੇ ਅਸਲ ਵਿੱਚ ਪਤਾ ਲੱਗਿਆ ਵੀ ਇਹ ਉੱਥੇ ਨਿਯੁਕਤੀ ਪੱਤਰ ਕੱਢ ਕੇ ਇੱਕ ਵਾਰੀ ਤਿਆਰ ਕੀਤੇ ਜਾਣਗੇ। ਅੱਗੇ ਆਮ ਤੌਰ ਦੇ ਉੱਤੇ ਕੀ ਹੁੰਦਾ, ਪਹਿਲੀਆਂ ਭਰਤੀਆਂ ਵਿੱਚ ਇਹ ਆਉਂਦੇ ਨੇ ਪ੍ਰਿੰਟ ਇੱਥੋਂ ਕੱਢ ਕੇ ਤੇ ਇੱਥੇ ਤਿਆਰ ਕੀਤੇ ਜਾਂਦੇ ਆ, ਇਸ ਵਾਰ ਉੱਥੇ ਕਰਵਾ ਜਾ ਰਹੇ ਆ। ਇਹਦੀ ਸੰਭਾਵਨਾ ਇਹੀ ਹੈ ਵੀ ਇੱਕ ਵਾਰ ਨਿਯੁਕਤੀ ਪੱਤਰ ਸਾਰੇ ਤਿਆਰ ਕਰ ਲਏ ਜਾਣਗੇ, ਸਾਈਨ ਕਰ ਦਿੱਤੇ ਜਾਣਗੇ ਓਰੀਜਨਲ, ਤੇ ਉਸ ਤੋਂ ਬਾਅਦ ਕਿਉਂਕਿ ਸਰਕਾਰ ਫੰਕਸ਼ਨ ਕਰਨ ਦੇ ਮੂਡ 'ਚ ਲੱਗਦੀ ਹੈ, ਤਾਂ ਫਿਰ ਰੱਖ ਲੈਣਗੇ ਕਰਵਾ ਕੇ, ਫਿਰ ਜਦੋਂ ਵੀ ਸਮਾਂ ਲੱਗਦਾ ਉਦੋਂ ਇਹ ਫੰਕਸ਼ਨ ਦੇ ਰੂਪ ਦੇ ਵਿੱਚ। ਤੇ ਇਹ ਵੀ ਸੰਭਾਵਨਾ ਹੈਗੀ ਹੈ ਵੀ ਸਾਰੇ ਕੈਂਡੀਡੇਟ ਨੂੰ ਉੱਥੇ ਬੁਲਾ ਲਿਆ ਜਾਵੇ। ਇਹਦੇ ਬਾਰੇ ਕੋਈ ਭਰੋਸੇਯੋਗਤਾ ਨਹੀਂ, ਪਰ ਕਿਆਸ ਰਾਈਆਂ ਹੀ ਹੈ ਵੀ ਇਹ ਕੱਲ੍ਹ ਜਿਹੜੇ ਹੈਗੇ ਆਰਡਰ ਤਿਆਰ ਹੋ ਜਾਣਗੇ, ਤੇ ਆਰਡਰ ਤਿਆਰ ਕਰਨ ਉਪਰੰਤ ਵੇਖੋ ਸ਼ਾਇਦ ਆਈਡੀ ਦੇ ਵਿੱਚ ਪਾਉਂਦੇ ਆ ਜਾਂ ਕਿਸ ਤਰ੍ਹਾਂ ਕਰਦੇ, ਕੀ ਕਰਦੇ ਆ। ਹਾਂ, ਉਸ ਤੋਂ ਬਾਅਦ ਇਹ ਉੱਥੋਂ ਨਿਯੁਕਤੀ ਪੱਤਰ ਦਿੱਤੇ ਜਾ ਸਕਦੇ ਆ। ਤੇ ਮੁੱਕਦੀ ਗੱਲ ਇਹ ਹੈ ਵੀ ਇਸ ਲੈਟਰ ਦੇ ਉੱਤੇ ਮੈਨੂੰ ਬਿਲਕੁਲ ਹੀ ਭਰੋਸਾ ਨਹੀਂ ਸੀ ਵੀ ਇਹ ਸਹੀ ਹੈ, ਤੇ ਹੁਣ ਜਦੋਂ ਗੱਲਬਾਤ ਹੋਈ ਹੈ ਕਈ ਥਾਵਾਂ ਉੱਤੇ ਤਾਂ ਪਤਾ ਲੱਗਿਆ ਵੀ ਉਹਨਾਂ ਨੂੰ ਸੱਦਾ ਆਇਆ ਹੋਇਆ ਤੇ ਉਹ ਕੱਲ੍ਹ ਨੂੰ ਜਾ ਰਹੇ ਹੈ, ਕੱਲ੍ਹ ਨੂੰ ਇਹ ਪ੍ਰੋਸੈਸ ਸ਼ੁਰੂ ਹੋ ਰਿਹਾ ਹੈ। ਧੰਨਵਾਦ।